ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਘਰ ਵਿੱਚ ਜੋਤ ਲਗਾਉਣ ਸਮੇਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਹੀ ਜ਼ਰੂਰੀ ਹੈ। ਕਈ ਪ੍ਰਚਾਰਕਾਂ ਨੇ ਇਹ ਗੱਲ ਲੋਕਾਂ ਦੇ ਮਨ ਵਿੱਚ ਬਿਠਾ ਦਿੱਤੀ ਹੈ ਕਿ ਘਰ ਵਿੱਚ ਜੋਤ ਲਗਾਉਣੀ ਹੀ ਨਹੀਂ ਚਾਹੀਦੀ, ਕਿਉਂਕਿ ਘਰ ਪਵਿੱਤਰ ਨਹੀਂ ਹੁੰਦਾ, ਜਾਂ ਉਹ ਕਹਿੰਦੇ ਹਨ ਕਿ ਜੋਤ ਪਹਿਲੇ ਸਮਿਆਂ ਵਿੱਚ ਘਰ ਵਿੱਚ ਚਾਨਣ ਕਰਨ ਲਈ ਲਗਾਈ ਜਾਂਦੀ ਸੀ, ਕਿਉਂਕਿ ਉਸ ਸਮੇਂ ਬਿਜਲੀ ਨਹੀਂ ਹੁੰਦੀ ਸੀ। ਕੋਈ ਪ੍ਰਚਾਰਕ ਕੁਝ ਕਹਿ ਰਿਹਾ ਹੈ, ਕੋਈ ਪ੍ਰਚਾਰਕ ਕੁਝ ਕਹਿ ਰਿਹਾ ਹੈ, ਪਰ ਅਸਲ ਸੱਚਾਈ ਕੀ ਹੈ? ਜੋਤ ਲਗਾਉਣ ਤੇ ਅਸਲ ਵਿੱਚ ਕੀ ਹੁੰਦਾ ਹੈ? ਜਦੋਂ ਅਸੀਂ ਘਰ ਵਿੱਚ ਜੋਤ ਲਗਾਉਂਦੇ ਹਾਂ ਤਾਂ ਉਸ ਸਮੇਂ ਉਸ ਜੋਤ ਦੇ ਆਲੇ ਦੁਆਲੇ shaheed singh ਅਰਸ਼ਾਂ ਵਿੱਚੋਂ ਉਤਰ ਕੇ ਆ ਜਾਂਦੇ ਹਨ, ਕਿਉਂਕਿ ਜੋਤ ਦੀ ਖੁਸ਼ਬੂ ਸ਼ਹੀਦ ਸਿੰਘਾਂ ਦੀ ਖੁਰਾਕ ਹੈ। ਇਹ ਜੋਤ ਦੀ ਖੁਸ਼ਬੂ ਸ਼ਹੀਦ ਸਿੰਘਾਂ ਨੂੰ ਬਹੁਤ ਹੀ ਚੰਗੀ ਲੱਗਦੀ ਹੈ। ਹੁਣ ਕਈ ਲੋਕ ਇਸ ਗੱਲ ਨੂੰ ਗੱਪਾਂ ਦੱਸਦੇ ਹਨ, ਕਿਉਂਕਿ ਉਹਨਾਂ ਦੀ ਕੋਈ ਦਿਵ ਦ੍ਰਿਸ਼ਟੀ ਨਹੀਂ ਖੁੱਲੀ ਹੋਈ, ਜਿਸ ਕਰਕੇ ਇਹ ਸਭ ਉਹਨਾਂ ਨੂੰ ਨਜ਼ਰ ਨਹੀਂ ਆਉਂਦਾ। ਪਰ ਜੋ ਪੂਰੇ ਮਹਾਂਪੁਰਖ ਹੁੰਦੇ ਹਨ, ਉਹਨਾਂ ਦੇ ਕੋਲ ਦਿਵ ਦ੍ਰਿਸ਼ਟੀ ਹੁੰਦੀ ਹੈ, ਉਹਨਾਂ ਨੂੰ ਸਾਰਾ ਕੁਝ ਨਜ਼ਰ ਆਉਂਦਾ ਹੈ। ਹੁਣ ਜੇ ਇਸ ਗੱਲ ਦੇ ਉੱਪਰ ਆਪਾਂ ਗੱਲ ਕਰਨ ਲੱਗੀਏ ਤਾਂ ਕਈ ਘੰਟਿਆਂ ਦਾ ਵੀਡੀਓ ਬਣ ਜਾਵੇਗਾ। ਸ਼ਾਰਟ ਵਿੱਚ ਇੰਨੀ ਗੱਲ ਨੂੰ ਸਮਝ ਲਵੋ ਕਿ ਜੋ ਬੈਕਟੀਰੀਆ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਪੈਦਾ ਹੋ ਜਾਂਦਾ ਹੈ, ਉਹ ਵੀ ਸਾਨੂੰ ਆਪਣੀਆਂ ਨਾਰਮਲ ਅੱਖਾਂ ਦੇ ਨਾਲ ਨਜ਼ਰ ਨਹੀਂ ਆਉਂਦਾ। ਉਸ ਨੂੰ ਦੇਖਣ ਲਈ ਮਾਈਕਰੋਸਕੋਪ ਦੀ ਲੋੜ ਪੈਂਦੀ ਹੈ। ਇਸੇ ਤਰ੍ਹਾਂ ਸ਼ਹੀਦ ਸਿੰਘਾਂ ਤੇ ਭੂਤਾਂ ਪ੍ਰੇਤਾਂ ਨੂੰ ਦੇਖਣ ਲਈ ਨਾਮ ਜਪ ਜਪ ਕੇ ਦਿਵ ਦ੍ਰਿਸ਼ਟੀ ਬਣਾਉਣੀ ਪੈਂਦੀ ਹੈ, ਫੇਰ ਇਹ ਸਾਰਾ ਕੁਝ ਨਜ਼ਰ ਆਉਣ ਲੱਗ ਜਾਂਦਾ ਹੈ। ਹੁਣ ਇਸ ਗੱਲ ਨੂੰ ਧਿਆਨ ਨਾਲ ਸਮਝੋ ਜੀ ਕਿ ਜੋਤ ਲਗਾਉਣ ਸਮੇਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਜੋਤ ਕਿਸ ਤੇਲ ਜਾਂ ਘਿਓ ਦੀ ਲਗਾਉਣੀ ਚਾਹੀਦੀ ਹੈ। ਬਹੁਤ ਸਾਰਿਆਂ ਲੋਕਾਂ ਨੂੰ ਇਹ ਗੱਲ ਦਾ ਵੀ ਨਹੀਂ ਪਤਾ ਹੈ। ਇੱਕ ਵਾਰ ਇੱਕ ਮਾਈ ਨੂੰ ਕਿਸੇ ਗ੍ਰੰਥੀ ਸਾਹਿਬ ਨੇ ਕਿਹਾ ਕਿ ਮਾਈ, ਤੂੰ ਘਰੇ ਆਪਣੇ ਜੋਤ ਜਗਾਇਆ ਕਰ, ਇਸ ਨਾਲ ਤੇਰੇ ਘਰ ਵਿੱਚ ਬਹੁਤ ਕਿਰਪਾ ਹੋਵੇਗੀ। ਮਾਈ ਥੋੜੀ ਸਿੱਧੀ ਜਿਹੀ ਸੀ। ਉਹ ਮਾਈ ਹਰ ਰੋਜ਼ ਮਿੱਟੀ ਦਾ ਤੇਲ ਪਾ ਕੇ ਜੋਤ ਜਗਾਉਣ ਲੱਗ ਪਈ।
ਕਿਸੇ ਬੰਦੇ ਨੇ ਉਸ ਨੂੰ ਦੇਖ ਕੇ ਪੁੱਛਿਆ ਕਿ ਮਾਤਾ, ਹਰ ਰੋਜ਼ ਤੂੰ ਜਿਹੜੀ ਜੋਤ ਲਗਾਉਂਦੀ ਹੈ ਉਸ ਵਿੱਚੋਂ ਮਿੱਟੀ ਦੇ ਤੇਲ ਦੀ ਸਮੈਲ ਆਉਂਦੀ ਹੈ। ਉਹ ਮਾਈ ਕਹਿਣ ਲੱਗੀ ਕਿ ਮਿੱਟੀ ਦੇ ਤੇਲ ਵਿੱਚੋਂ ਮਿੱਟੀ ਦੇ ਤੇਲ ਦੀ ਹੀ ਸਮੈਲ ਆਵੇਗੀ। ਉਹ ਬੰਦਾ ਕਹਿਣ ਲੱਗਿਆ, ਮਾਈ ਤੂੰ ਇਹ ਕਿਉਂ ਲਗਾਉਂਦੀ ਹੈ? ਉਸ ਮਾਈ ਨੇ ਦੱਸਿਆ ਕਿ ਮੈਨੂੰ ਗ੍ਰੰਥੀ ਨੇ ਜੋਤ ਲਗਾਉਣ ਲਈ ਕਿਹਾ ਸੀ। ਉਹ ਬੰਦਾ ਕਹਿਣ ਲੱਗਿਆ ਕਿ ਮਾਈ, ਤੈਨੂੰ ਇੰਨਾ ਵੀ ਨਹੀਂ ਪਤਾ ਕਿ ਜੋਤ ਤਾਂ ਦੇਸੀ ਘਿਓ ਦੀ ਲਗਾਈ ਦੀ ਹੈ, ਨਾ ਕਿ ਮਿੱਟੀ ਦੇ ਤੇਲ ਦੀ। ਮਾਈ ਕਹਿਣ ਲੱਗੀ ਕਿ ਕੀ ਫਰਕ ਪੈਂਦਾ ਹੈ, ਜੋਤ ਤਾਂ ਜੋਤ ਹੀ ਹੈ, ਦੇਸੀ ਘਿਓ ਨੇ ਵੀ ਮੱਚਣਾ ਹੈ, ਮਿੱਟੀ ਦੇ ਤੇਲ ਨੇ ਵੀ ਮੱਚਣਾ ਹੈ। ਦੇਸੀ ਘਿਓ ਤਾਂ ਬਹੁਤ ਮਹਿੰਗਾ ਹੈ, ਮਿੱਟੀ ਦਾ ਤੇਲ ਸਸਤਾ ਹੈ। ਹੁਣ ਦੇਖੋ, ਕਈ ਇਸ ਤਰ੍ਹਾਂ ਦੀ ਸੋਚ ਵਾਲੇ ਵੀ ਬੰਦੇ ਦੁਨੀਆ ਦੇ ਵਿੱਚ ਹਨ, ਜਿਨ੍ਹਾਂ ਨੂੰ ਇੰਨੀ ਗੱਲ ਦੀ ਵੀ ਸਮਝ ਨਹੀਂ ਹੈ। ਕਈ ਲੋਕ ਸਰ੍ਹੋਂ ਦੇ ਤੇਲ ਨਾਲ ਵੀ ਜੋਤ ਜਗਾਉਂਦੇ ਹਨ, ਪਰ ਜੋਤ ਹਮੇਸ਼ਾ ਦੇਸੀ ਘਿਓ ਦੀ ਹੀ ਲਗਾਉਣੀ ਚਾਹੀਦੀ ਹੈ। ਦੇਸੀ ਘਿਓ ਦੀ ਜੋਤ ਜਗਾਉਣ ਨਾਲ shaheed singh ਆਉਂਦੇ ਹਨ ਤੇ ਸਾਡੇ ਕਾਰਜ ਸਵਾਰਦੇ ਹਨ। ਕਈ ਮੈਂ ਇਹੋ ਜਿਹੇ ਬੰਦਿਆਂ ਨੂੰ ਵੀ ਮਿਲਿਆ ਹਾਂ ਜਿਹੜੇ ਇਹ ਕਹਿ ਦਿੰਦੇ ਹਨ ਕਿ ਜੇ ਦੇਸੀ ਘਿਓ ਲਿਆਉਣ ਵਾਸਤੇ ਪੈਸੇ ਨਾ ਹੋਣ ਫੇਰ ਕੀ ਕਰੀਏ। ਪਰ ਅਸਲ ਵਿੱਚ ਇਹ ਗੱਲਾਂ ਪੁੱਛਣ ਵਾਲਾ ਬੰਦਾ ਨੜਿਨਵੇਂ ਪਰਸੈਂਟ ਨਸ਼ੇੜੀ ਜਾਂ ਸ਼ਰਾਬੀ ਹੀ ਹੁੰਦਾ ਹੈ, ਕਿਉਂਕਿ ਉਸਦੀ ਇਸ ਤਰ੍ਹਾਂ ਦੀ ਕੋਈ ਸ਼ਰਧਾ ਭਾਵਨਾ ਨਹੀਂ ਹੁੰਦੀ। ਉਸਦੇ ਮਨ ਵਿੱਚ ਇਹ ਹੁੰਦਾ ਹੈ ਕਿ ਜੇ ਜੋਤ ਲਗਾ ਵੀ ਲਈ ਤਾਂ ਫੇਰ ਕਿਹੜਾ ਕੁਝ ਫਰਕ ਪੈਣਾ ਹੈ। ਇਸ ਕਰਕੇ ਜਿਸ ਚੀਜ਼ ਦੇ ਵਿੱਚ ਸ਼ਰਧਾ ਭਾਵਨਾ ਨਾ ਹੋਵੇ ਤਾਂ ਬੰਦਾ ਉਸ ਚੀਜ਼ ਦਾ ਕਦੇ ਵੀ ਇੰਤਜ਼ਾਮ ਨਹੀਂ ਕਰਦਾ। ਜਿਸ ਬੰਦੇ ਦੀ ਸ਼ਰਾਬ ਦੇ ਵਿੱਚ ਸ਼ਰਧਾ ਭਾਵਨਾ ਹੋਵੇ ਤਾਂ ਉਹ ਸ਼ਾਮ ਤੱਕ ਆਪਣੇ ਸ਼ਰਾਬ ਪੀਣ ਦਾ ਇੰਤਜ਼ਾਮ ਕਰ ਲੈਂਦਾ ਹੈ, ਪਰ ਇਸ ਤਰ੍ਹਾਂ ਦੇ ਬੰਦੇ ਜੋਤ ਲਗਾਉਣ ਵਾਸਤੇ ਸੌ ਰੁਪਏ ਦਾ ਇੰਤਜ਼ਾਮ ਨਹੀਂ ਕਰ ਸਕਦੇ। ਕਈ ਲੋਕ ਇਹ ਵੀ ਪੁੱਛਦੇ ਹਨ ਕਿ ਜੋਤ ਕਿੰਨਾ ਘਿਓ ਪਾ ਕੇ ਜਗਾਉਣੀ ਚਾਹੀਦੀ ਹੈ। ਤੁਸੀਂ ਜੋਤ ਤਾਂ ਭਾਵੇਂ ਇੱਕ ਦੋ ਚਮਚ ਦੇਸੀ ਘਿਓ ਪਾ ਕੇ ਵੀ ਲਗਾ ਸਕਦੇ ਹੋ। ਇਹ ਕੋਈ ਜ਼ਰੂਰੀ ਨਹੀਂ ਕਿ ਜੋਤ ਜ਼ਿਆਦਾ ਘਿਓ ਪਾ ਕੇ ਹੀ ਲਗਾਉਣੀ ਹੈ। ਭਾਵੇਂ ਜੋਤ ਅੱਧਾ ਘੰਟਾ ਹੀ ਜਗਾ ਕੇ ਵਧ ਜਾਵੇ, ਭਾਵ ਬੁਝ ਜਾਵੇ। ਕਈ ਲੋਕ ਇਹ ਪੁੱਛਦੇ ਹਨ ਕਿ ਜੋਤ ਸਵੇਰੇ ਲਗਾਉਣੀ ਚਾਹੀਦੀ ਹੈ ਜਾਂ ਸ਼ਾਮ ਦੇ ਸਮੇਂ।
ਵੈਸੇ ਤਾਂ ਜੋਤ ਸਵੇਰੇ ਤੇ ਸ਼ਾਮ ਦੋਨੋਂ ਟਾਈਮ ਹੀ ਲਗਾਉਣੀ ਚਾਹੀਦੀ ਹੈ। ਇਸ ਨਾਲ ਦੋਨੋਂ ਟਾਈਮ ਕਿਰਪਾ ਹੁੰਦੀ ਹੈ। ਸ਼ਹੀਦ ਸਿੰਘ ਦੋ ਟਾਈਮ ਸਾਡੇ ਘਰ ਦੇ ਵਿੱਚ ਆਉਂਦੇ ਹਨ। ਕਈ ਲੋਕ ਇਹ ਵੀ ਪੁੱਛਦੇ ਹਨ ਕਿ ਜੋਤ ਨਿਤਨੇਮ ਕਰਨ ਤੋਂ ਪਹਿਲਾਂ ਲਗਾਉਣੀ ਚਾਹੀਦੀ ਹੈ ਜਾਂ ਬਾਅਦ ਦੇ ਵਿੱਚ ਲਗਾਉਣੀ ਚਾਹੀਦੀ ਹੈ, ਕੀ ਜੋਤ ਇਸ਼ਨਾਨ ਕਰਕੇ ਹੀ ਲਗਾਉਣੀ ਚਾਹੀਦੀ ਹੈ? ਸਾਧ ਸੰਗਤ ਜੀ, ਜੋਤ ਇਸ਼ਨਾਨ ਕਰਕੇ ਹੀ ਲਗਾਉਣੀ ਚਾਹੀਦੀ ਹੈ। ਕਈ ਲੋਕ ਸੋਚਦੇ ਹਨ ਕਿ ਇਸ਼ਨਾਨ ਕਰਨ ਦਾ ਮਤਲਬ ਹੈ ਕਿ ਸਿਰ ਨੂੰ ਛੱਡ ਕੇ ਕੱਲਾ ਪਿੰਡੇ ਨਹਾਉਣਾ, ਪਰ ਇਸ ਨੂੰ ਇਸ਼ਨਾਨ ਨਹੀਂ ਮੰਨਿਆ ਜਾਂਦਾ। ਇਸ ਨੂੰ ਕੁੱਤਾ ਇਸ਼ਨਾਨ ਕਿਹਾ ਜਾਂਦਾ ਹੈ, ਕਿਉਂਕਿ ਕੁੱਤਾ ਕਦੇ ਵੀ ਆਪਣਾ ਸਿਰ ਪਾਣੀ ਵਿੱਚ ਨਹੀਂ ਡੁਬਾਉਂਦਾ। ਅੱਜ ਕੱਲ੍ਹ ਬੰਦੇ ਵੀ ਜਾਨਵਰ ਦੀ ਤਰ੍ਹਾਂ ਨਹਾਉਣ ਲੱਗ ਪਏ ਹਨ। ਪਹਿਲੇ ਸਮਿਆਂ ਦੇ ਵਿੱਚ ਕਦੇ ਵੀ ਇਹ ਨਹੀਂ ਕਿਹਾ ਜਾਂਦਾ ਸੀ ਕਿ ਅੱਜ ਮੈਂ ਕੇਸੀ ਇਸ਼ਨਾਨ ਕੀਤਾ ਹੈ। ਇਸ਼ਨਾਨ ਦਾ ਮਤਲਬ ਹੁੰਦਾ ਸੀ ਕਿ ਸਿਰ ਤੋਂ ਲੈ ਕੇ ਪੈਰਾਂ ਤੱਕ ਪਾਣੀ ਦੇ ਨਾਲ ਨਹਾਉਣਾ। ਹੁਣ ਜੇ ਤੁਸੀਂ ਕੇਸੀ ਇਸ਼ਨਾਨ ਨਹੀਂ ਕੀਤਾ ਤਾਂ ਸਮਝੋ ਉਹ ਇਸ਼ਨਾਨ ਨਹੀਂ ਹੋਇਆ, ਤੁਸੀਂ ਪੂਰੀ ਤਰ੍ਹਾਂ ਸੁੱਚੇ ਨਹੀਂ ਹੋਏ, ਕਿਉਂਕਿ ਸਿਰ ਉੱਪਰ ਤਾਂ ਪਾਣੀ ਨਹੀਂ ਪਾਇਆ। ਕਈ ਲੋਕ ਇਹ ਵੀ ਪੁੱਛਦੇ ਹਨ ਕਿ ਜੇ ਅਸੀਂ ਰੋਜ਼ ਸਿਰ ਦੇ ਵਿੱਚ ਸ਼ੈਂਪੂ ਲਗਾ ਕੇ ਨਹਾਵਾਂਗੇ ਤਾਂ ਸਾਡੇ ਵਾਲ ਝੜ ਜਾਣਗੇ, ਪਰ ਇਹ ਕੋਈ ਜ਼ਰੂਰੀ ਨਹੀਂ ਹੈ ਕਿ ਹਰ ਰੋਜ਼ ਹੀ ਅਸੀਂ ਆਪਣੇ ਸਿਰ ਤੇ ਸ਼ੈਂਪੂ ਲਗਾਉਣਾ ਹੈ। ਕੇਵਲ ਸਿਰ ਦੇ ਵਿੱਚ ਪਾਣੀ ਪਾਉਣ ਦੇ ਨਾਲ ਵੀ ਸਿਰ ਸੁੱਚਾ ਹੋ ਜਾਂਦਾ ਹੈ। ਹਫ਼ਤੇ ਦੇ ਵਿੱਚ ਤੁਸੀਂ ਦੋ ਵਾਰ ਸ਼ੈਂਪੂ ਲਗਾ ਲਵੋ ਜਾਂ ਤੁਸੀਂ ਆਪਣੇ ਹਿਸਾਬ ਨਾਲ ਜਿਵੇਂ ਤੁਹਾਨੂੰ ਠੀਕ ਲੱਗਦਾ ਹੈ ਉਵੇਂ ਤੁਸੀਂ ਕਰ ਸਕਦੇ ਹੋ, ਪਰ ਸਰੀਰ ਤੇ ਸਾਬਣ ਹਰ ਰੋਜ਼ ਲਗਾਉਣਾ ਜ਼ਰੂਰੀ ਹੈ, ਕਿਉਂਕਿ ਬੰਦੇ ਦੇ ਸਰੀਰ ਦੇ ਵਿੱਚੋਂ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਬੰਦੇ ਨੂੰ ਪਸੀਨਾ ਆਉਂਦਾ ਹੈ। ਭਾਵੇਂ ਬੰਦੇ ਨੂੰ ਪਸੀਨਾ ਨਾ ਵੀ ਆਵੇ, ਫੇਰ ਵੀ ਬੰਦੇ ਦੇ ਸਰੀਰ ਵਿੱਚੋਂ ਸਮੈਲ ਆਉਣੀ ਸ਼ੁਰੂ ਹੋ ਜਾਂਦੀ ਹੈ। ਜੋਤ ਲਗਾਉਣ ਤੋਂ ਪਹਿਲਾਂ ਇਸ਼ਨਾਨ ਕਰਨਾ ਬਹੁਤ ਜ਼ਰੂਰੀ ਹੈ। ਇਸ਼ਨਾਨ ਕਰਕੇ ਉਸ ਤੋਂ ਬਾਅਦ ਜੋਤ ਲਗਾ ਕੇ ਫੇਰ ਸਾਨੂੰ ਆਪਣਾ ਨਿਤਨੇਮ ਕਰਨਾ ਚਾਹੀਦਾ ਹੈ। ਜੋਤ ਹਮੇਸ਼ਾ ਉੱਚੀ ਜਗ੍ਹਾ ਤੇ ਲਗਾਉਣੀ ਚਾਹੀਦੀ ਹੈ। ਕਈ ਲੋਕ ਜੋਤ ਨੂੰ ਨੀਚੇ ਹੀ ਰੱਖ ਕੇ ਲਗਾ ਦਿੰਦੇ ਹਨ। ਵੈਸੇ ਤਾਂ ਜਿੱਥੇ ਤੁਸੀਂ ਗੁਰੂ ਸਾਹਿਬਾਂ ਦੇ ਸਰੂਪ ਭਾਵ ਫੋਟੋਆਂ ਰੱਖੀਆਂ ਹੁੰਦੀਆਂ ਹਨ, ਉਸ ਦੇ ਕੋਲ ਹੀ ਜੋਤ ਲਗਾ ਕੇ ਰੱਖ ਦੇਣੀ ਚਾਹੀਦੀ ਹੈ। ਕਈ ਹਿੰਦੂ ਲੋਕਾਂ ਦੀ ਤਰ੍ਹਾਂ ਜ਼ਿਆਦਾਤਰ ਦੇਵੀ ਦੇਵਤੇ ਤੇ ਗੁਰੂ ਸਾਹਿਬਾਂ ਦੇ ਸਰੂਪ ਇਕੱਠੇ ਹੀ ਥੱਲੇ ਨੀਵੀਂ ਜਗ੍ਹਾ ਤੇ ਰੱਖ ਕੇ ਉੱਥੇ ਹੀ ਧੂਫ ਤੇ ਜੋਤ ਲਗਾ ਦਿੰਦੇ ਹਨ। ਇਸੇ ਤਰ੍ਹਾਂ ਇੱਕ ਵਾਰ ਦਾਸ ਕਿਸੇ ਦੇ ਘਰ ਗਿਆ, ਉੱਥੇ ਜਿਹੜਾ ਉਹਨਾਂ ਦਾ ਸੌਣ ਵਾਲਾ ਕਮਰਾ ਸੀ, ਉੱਥੇ ਹੀ ਨੀਚੇ ਇੱਕ ਫੱਟੇ ਤੇ ਉਹਨਾਂ ਨੇ ਦੇਵੀ ਦੇਵਤੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਰੂਪ ਰੱਖਿਆ ਹੋਇਆ ਸੀ। ਉੱਥੇ ਨੀਚੇ ਹੀ ਉਹ ਧੂਫ ਜੋਤ ਲਗਾ ਦਿੰਦੇ ਸਨ ਤੇ ਉਹ ਆਪ ਕਮਰੇ ਵਿੱਚ ਬੈੱਡ ਦੇ ਉੱਪਰ ਬੈਠਦੇ ਸਨ ਤੇ ਸੌਂਦੇ ਸਨ। ਹੁਣ ਦੇਖੋ ਕਿ ਬੰਦੇ ਦੀ ਸੋਚ ਕਿਹੋ ਜਿਹੀ ਹੈ। ਆਪ ਉੱਚੀ ਜਗ੍ਹਾ ਤੇ ਬੈਠਦਾ ਹੈ ਤੇ ਜਿਸ ਬੰਦੇ ਨੂੰ ਰੱਬ ਨੇ ਬਣਾਇਆ ਹੈ, ਇੰਨਾ ਕੁਝ ਸਾਰਾ ਕੁਝ ਬਖਸ਼ਿਆ ਹੈ, ਉਸ ਨੂੰ ਇੰਨੀਆਂ ਸੁੱਖ ਸਹੂਲਤਾਂ ਬਖਸ਼ੀਆਂ ਹਨ, ਉਸ ਰੱਬ ਦੇ ਸਰੂਪਾਂ ਨੂੰ ਬੰਦਾ ਥੱਲੇ ਇੱਕ ਫੱਟੇ ਦੇ ਉੱਪਰ ਰੱਖਦਾ ਹੈ। ਦਾਸ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਇਹ ਗੱਲ ਸਮਝਾਈ ਕਿ ਇਹ ਤਾਂ ਬਹੁਤ ਵੱਡੀ ਬੇਅਦਬੀ ਹੈ, ਤੁਸੀਂ ਇਹ ਸਾਰੇ ਸਰੂਪ ਉੱਚੀ ਜਗ੍ਹਾ ਤੇ ਰੱਖੋ। ਉਹਨਾਂ ਨੇ ਕਿਹਾ ਕਿ ਜੀ ਸਾਡੇ ਕੋਲ ਇੱਕੋ ਹੀ ਕਮਰਾ ਹੈ। ਦਾਸ ਨੇ ਕਿਹਾ ਕਿ ਕੋਈ ਗੱਲ ਨਹੀਂ ਹੈ, ਤੁਸੀਂ ਇੱਕ ਛੋਟਾ ਜਿਹਾ ਬਕਸਾ ਬਣਵਾ ਲਵੋ, ਉਸ ਬਕਸੇ ਦੇ ਅੱਗੇ ਇੱਕ ਪਰਦਾ ਲਗਾ ਲਵੋ, ਇਸੇ ਜਗ੍ਹਾ ਤੇ ਉਹ ਬਕਸਾ ਉੱਚਾ ਕਰਕੇ ਲਗਾ ਲਵੋ ਤੇ ਉਸ ਵਿੱਚ ਸਾਰੇ ਸਰੂਪ ਰੱਖੋ ਤੇ ਜਦੋਂ ਸਵੇਰੇ ਸ਼ਾਮ ਧੂਫ ਜੋਤ ਲਗਾਉਣੀ ਹੈ ਤਾਂ ਪਰਦਾ ਓਨੇ ਸਮੇਂ ਲਈ ਪਾਸੇ ਕਰ ਦਵੋ। ਫਿਰ ਆਪਣਾ ਨਿਤਨੇਮ ਕਰਕੇ ਅਰਦਾਸ ਕਰਕੇ ਪਰਦਾ ਕਰ ਦਵੋ। ਫਿਰ ਉਹਨਾਂ ਨੇ ਉਵੇਂ ਹੀ ਕੀਤਾ। ਹੌਲੀ ਹੌਲੀ ਉਹਨਾਂ ਤੇ ਇੰਨੀ ਕਿਰਪਾ ਹੋਈ ਕਿ ਉਹਨਾਂ ਦੇ ਕਈ ਕਮਰੇ ਬਣ ਗਏ। ਫਿਰ ਉਹਨਾਂ ਨੇ ਇੱਕ ਅਲੱਗ ਕਮਰੇ ਦੇ ਵਿੱਚ ਬਹੁਤ ਵਧੀਆ ਆਸਣ ਲਗਾ ਦਿੱਤਾ ਤੇ ਉੱਥੇ ਪਾਠ ਪੂਜਾ ਹੁਣ ਉਹ ਕਰਦੇ ਹਨ। ਹੁਣ ਜਰਾ ਸੋਚੋ, ਜੇ ਆਪਾਂ ਇਸ ਤਰ੍ਹਾਂ ਆਪਣੀਆਂ ਜਾਂ ਆਪਣੇ ਕਿਸੇ ਰਿਸ਼ਤੇਦਾਰ ਦੀਆਂ ਫੋਟੋਆਂ ਨੀਚੇ ਫੱਟੇ ਤੇ ਰੱਖ ਦਈਏ ਤਾਂ ਕੀ ਉਹ ਰਿਸ਼ਤੇਦਾਰ ਖੁਸ਼ ਹੋਵੇਗਾ? ਹੁਣ ਕਈ ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਜੋਤ ਨੂੰ ਕਦੇ ਵੀ ਆਪ ਨਹੀਂ ਵਧਾਉਣਾ ਚਾਹੀਦਾ, ਭਾਵ ਆਪ ਨਹੀਂ ਬੁਝਾਉਣਾ ਚਾਹੀਦਾ। ਕਈ ਲੋਕ ਜੋਤ ਨੂੰ ਹੱਥ ਨਾਲ ਜਾਂ ਫੂਕ ਮਾਰ ਕੇ ਬੁਝਾ ਦਿੰਦੇ ਹਨ। ਇਸ ਤਰ੍ਹਾਂ ਕਦੇ ਵੀ ਨਹੀਂ ਕਰਨਾ ਚਾਹੀਦਾ। ਜੋਤ ਨੂੰ ਆਪਣੇ ਆਪ ਹੀ ਸਮਾਪਤ ਹੋਣ ਦੇਣਾ ਚਾਹੀਦਾ ਹੈ, ਭਾਵ ਬੁਝਣ ਦੇਣਾ ਚਾਹੀਦਾ ਹੈ। ਜੋਤ ਨੂੰ ਆਪ ਬੁਝਾਉਣਾ ਬਹੁਤ ਹੀ ਮਾੜਾ ਮੰਨਿਆ ਜਾਂਦਾ ਹੈ। ਇਸ ਨਾਲ shaheed singh ਨਾਰਾਜ਼ ਹੋ ਜਾਂਦੇ ਹਨ। ਇਹ ਇਸ ਤਰ੍ਹਾਂ ਹੈ ਜਿਵੇਂ ਤੁਸੀਂ ਕਿਸੇ ਨੂੰ ਆਪਣੇ ਘਰ ਪ੍ਰਸ਼ਾਦਾ ਪਾਣੀ ਛਕਾਉਣ ਲਈ ਸੱਦਿਆ ਤੇ ਉਸ ਦਾ ਤੁਸੀਂ ਬਹੁਤ ਆਦਰ ਸਤਿਕਾਰ ਕੀਤਾ।
ਜਦੋਂ ਉਹ ਭੋਜਨ ਛਕ ਰਿਹਾ ਹੋਵੇ ਤਾਂ ਤੁਸੀਂ ਉਸਦੇ ਅੱਗੋਂ ਭੋਜਨ ਵਾਲੀ ਥਾਲੀ ਚੁੱਕ ਲਈ। ਇਹ ਜੋਤ ਦੀ ਖੁਸ਼ਬੂ ਸ਼ਹੀਦ ਸਿੰਘਾਂ ਦੀ ਖੁਰਾਕ ਹੈ। ਜੇ ਜੋਤ ਵਿੱਚ ਹਜੇ ਘਿਓ ਪਿਆ ਹੋਵੇ ਤੇ ਤੁਸੀਂ ਉਸ ਨੂੰ ਪਹਿਲਾਂ ਹੀ ਬੁਝਾ ਦਿੰਦੇ ਹੋ, ਤਾਂ ਇਹ ਉਸੇ ਤਰ੍ਹਾਂ ਹੈ ਕਿ ਜਿਵੇਂ ਕਿਸੇ ਦੇ ਭੋਜਨ ਛਕਦੇ ਹੋਏ ਆਪਾਂ ਉਸਦੇ ਅੱਗੋਂ ਥਾਲ ਚੱਕ ਲਈਏ। ਇਸ ਲਈ ਕਦੇ ਵੀ ਜੋਤ ਨੂੰ ਕਿਸੇ ਢੰਗ ਨਾਲ ਵੀ ਆਪ ਨਹੀਂ ਬੁਝਾਉਣਾ ਚਾਹੀਦਾ। ਜੋਤ ਨੂੰ ਛੋਟੇ ਬੱਚਿਆਂ ਦੀ ਪਹੁੰਚ ਤੋਂ ਵੀ ਦੂਰ ਰੱਖਣਾ ਚਾਹੀਦਾ ਹੈ। ਕਈ ਵਾਰ ਛੋਟੇ ਬੱਚੇ ਜਗਦੀ ਹੋਈ ਜੋਤ ਨੂੰ ਹੱਥ ਲਾ ਲੈਂਦੇ ਹਨ ਜਾਂ ਕੋਈ ਚੀਜ਼ ਮਾਰ ਕੇ ਜੋਤ ਨੂੰ ਥੱਲੇ ਸਿੱਟ ਦਿੰਦੇ ਹਨ। ਕਈ ਵਾਰ ਆਪਾਂ ਇੱਧਰ ਉੱਧਰ ਹੁੰਦੇ ਹਾਂ ਤੇ ਬੱਚਾ ਜੋਤ ਨੂੰ ਕਿਸੇ ਚੀਜ਼ ਨਾਲ ਨੀਚੇ ਗਿਰਾ ਦਿੰਦਾ ਹੈ ਤੇ ਜਿਸ ਨਾਲ ਅੱਗ ਲੱਗਣ ਦਾ ਖਤਰਾ ਬਣ ਜਾਂਦਾ ਹੈ। ਇਸ ਲਈ ਜੋਤ ਨੂੰ ਹਮੇਸ਼ਾ ਬੱਚਿਆਂ ਤੋਂ, ਲਿਫਾਫੇ ਜਾਂ ਪੜਦੇ ਕੱਪੜਿਆਂ ਤੋਂ ਬਚਾ ਕੇ ਰੱਖਣਾ ਚਾਹੀਦਾ ਹੈ, ਤਾਂ ਜੋ ਕੋਈ ਅਣਹੋਣੀ ਨਾ ਹੋ ਜਾਵੇ ਤੇ ਬਾਅਦ ਵਿੱਚ ਆਪਾਂ ਇਸ ਦਾ ਦੋਸ਼ ਰੱਬ ਨੂੰ ਦਈਏ। ਸਾਵਧਾਨੀ ਰੱਖਣੀ ਬਹੁਤ ਜ਼ਰੂਰੀ ਹੈ। ਜਿੱਥੇ ਜੋਤ ਲਗਾਉਣੀ ਹੈ, ਉਹ ਜਗ੍ਹਾ ਸਾਫ਼ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਉੱਥੇ ਕਦੇ ਕੱਪੜਾ ਹੀ ਨਹੀਂ ਮਾਰਿਆ। ਉਸ ਜਗ੍ਹਾ ਤੇ ਮਿੱਟੀ ਨਹੀਂ ਪਈ ਹੋਣੀ ਚਾਹੀਦੀ ਤੇ ਉਸ ਜਗ੍ਹਾ ਨੂੰ ਪਵਿੱਤਰ ਵੀ ਰੱਖਣਾ ਚਾਹੀਦਾ ਹੈ। ਹੁਣ ਇਸ ਗੱਲ ਨੂੰ ਕਈ ਲੋਕ ਕਹਿਣ ਲੱਗ ਜਾਂਦੇ ਹਨ ਕਿ ਸਾਡੇ ਘਰ ਵਿੱਚ ਤਾਂ ਪਵਿੱਤਰ ਕੋਈ ਵੀ ਜਗ੍ਹਾ ਨਹੀਂ ਹੈ। ਪਵਿੱਤਰ ਜਗ੍ਹਾ ਦਾ ਮਤਲਬ ਇਹ ਨਹੀਂ ਹੈ ਕਿ ਤੁਹਾਡੇ ਘਰ ਵਿੱਚ ਕੋਈ ਗੁਰਦੁਆਰਾ ਸਾਹਿਬ ਵਰਗੀ ਜਗ੍ਹਾ ਹੋਣੀ ਚਾਹੀਦੀ ਹੈ। ਪਵਿੱਤਰ ਜਗ੍ਹਾ ਤਾਂ ਇੱਕ ਫੁੱਟ ਬਾਏ ਇੱਕ ਫੁੱਟ ਦੀ ਵੀ ਹੋ ਸਕਦੀ ਹੈ। ਪਵਿੱਤਰ ਜਗ੍ਹਾ ਦਾ ਮਤਲਬ ਹੈ ਕਿ ਉਸ ਜਗ੍ਹਾ ਤੇ ਕੋਈ ਜੂਠੇ ਮਿੱਠੇ ਹੱਥ ਨਾ ਲਗਾਵੇ, ਉਸ ਜਗ੍ਹਾ ਤੇ ਕੋਈ ਗੰਦੇ ਕੱਪੜੇ ਜਾਂ ਕੋਈ ਵੀ ਜੂਠੀਆਂ ਚੀਜ਼ਾਂ ਨਾ ਰੱਖਦਾ ਹੋਵੇ, ਭਾਵੇਂ ਉਹ ਇੱਕ ਛੋਟਾ ਜਿਹਾ ਬਕਸਾ ਜਾਂ ਰੈਕ ਹੀ ਹੋਵੇ, ਪਰ ਉਹ ਹੋਣਾ ਉੱਚੀ ਜਗ੍ਹਾ ਤੇ ਚਾਹੀਦਾ ਹੈ ਜਿੱਥੇ ਕੋਈ ਬੱਚੇ ਉਸ ਨੂੰ ਨਾ ਹੱਥ ਲਗਾ ਸਕਣ। ਭਾਵ ਉਹ ਜਗ੍ਹਾ ਸਾਫ਼ ਤੇ ਸੁੱਚੀ ਹੋਣੀ ਚਾਹੀਦੀ ਹੈ। ਹੁਣ ਕਈ ਲੋਕ ਇਹ ਸੋਚਦੇ ਹਨ ਕਿ ਇਹ ਸਾਰਾ ਕੁਝ ਕਰਨ ਵਾਸਤੇ ਤਾਂ ਬੰਦੇ ਦੇ ਕੋਲ ਅਲੱਗ ਤੋਂ ਕਮਰਾ ਹੋਣਾ ਚਾਹੀਦਾ ਹੈ। ਜਿਸ ਬੰਦੇ ਦੇ ਘਰ ਵਿੱਚ ਜੇ ਅਲੱਗ ਕਮਰਾ ਬਣ ਸਕਦਾ ਹੈ ਜਾਂ ਉਸ ਕੋਲ ਅਲੱਗ ਕਮਰਾ ਹੈ, ਤਾਂ ਉਸ ਬੰਦੇ ਨੂੰ ਪਾਠ ਪੂਜਾ ਕਰਨ ਵਾਸਤੇ ਅਲੱਗ ਕਮਰਾ ਹੀ ਰੱਖਣਾ ਚਾਹੀਦਾ ਹੈ। ਪਰ ਜਿਨ੍ਹਾਂ ਕੋਲ ਘਰ ਵਿੱਚ ਅਲੱਗ ਤੋਂ ਕੋਈ ਕਮਰਾ ਜਾਂ ਜਗ੍ਹਾ ਨਹੀਂ ਹੈ, ਉਹ ਕਿਸੇ ਸ਼ੈਲਫ ਜਾਂ ਬਕਸੇ ਵਿੱਚ ਜੋਤ ਲਗਾ ਸਕਦੇ ਹਨ।
ਇਸ ਵਿੱਚ ਕੋਈ ਅਲੱਗ ਕਮਰੇ ਦੀ ਲੋੜ ਨਹੀਂ ਹੈ। ਸਭ ਤੋਂ ਵੱਡੀ ਗੱਲ ਹੈ ਸਾਡੀ ਸ਼ਰਧਾ ਤੇ ਭਾਵਨਾ ਦੀ। ਸ਼ਰਧਾ ਭਾਵਨਾ ਹੋਣੀ ਬਹੁਤ ਹੀ ਜ਼ਰੂਰੀ ਹੈ। ਸ਼ਰਧਾ ਤੇ ਭਾਵਨਾ ਦੇ ਨਾਲ ਜੋਤ ਲਗਾਉਣ ਤੇ ਸਾਡੇ ਉੱਪਰ ਬਹੁਤ ਮਿਹਰ ਹੋ ਜਾਂਦੀ ਹੈ। ਸਾਧ ਸੰਗਤ ਜੀ, ਸਾਨੂੰ ਜੋਤ ਲਗਾਉਣ ਸਮੇਂ ਇਹਨਾਂ ਸਭ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।